ਖਾਲਸੇ ਦੇ ਜਨਮ ਦਿਹਾੜੇ ਤੇ ਇਕੱਠੇ ਹੋਏ ਆ ਤਾਂ ਇੱਕ ਵਾਰੀ ਪਹਿਲਾਂ ਫਤਿਹ ਦੀ ਸਾਂਝ ਪਾਲੀਏ ਫਿਰ ਕੁਝ ਗੱਲਾਂ ਕਰਾਂਗੇ ਜੋ ਬਹੁਤ ਜ਼ਰੂਰੀ ਨੇ ਸੋ ਪਰਕੇ ਜਵਾਬ ਦਿਓ ਜੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਅਗਲੀ ਗੱਲ ਕਰਾਂਗੇ ਜੋ ਗੱਲਾਂ ਹੋਈਆਂ ਨੇ ਜੋ ਬਾਬਾ ਜੀ ਹੋਰਾਂ ਨੇ ਵੀ ਕਹੀਆਂ ਨੇ ਪਹਿਲੀ ਚੀਜ਼ ਮੈਨੂੰ ਦੱਸਿਓ ਜੇ ਦਵਿੰਦਰ ਸ਼ਰਮਾ ਬੀਬੀ 인ਦਰਜੀਤ ਕੌਰ ਬਾਬਾ ਕੁਲਵਿੰਦਰ ਸਿੰਘ ਲਖਾ ਸਿੰਘ ਸਦਾਣਾ ਜਾਂ ਮੈਂ ਜਾਂ ਬਾਕੀ ਸਾਰੀ ਟੀਮ ਇੰਨੇ ਇੱਕ ਖਤਰਨਾਕ ਬੰਦੇ ਆ ਕਿ ਇਹਨਾਂ ਦਾ ਸਰਕਾਰ ਜਿਹੜਾ ਲਾਈਵ ਸਟ੍ਰੀਮ ਹੁੰਦਾ ਇਹਨੂੰ ਬੰਦ ਕਰ ਦੇ ਅੱਜ ਕਿੰਨੀਆਂ ਰੈਲੀਆਂ ਨੇ ਪੰਜਾਬ ਦੇ ਵਿੱਚ ਸਰਕਾਰ ਵੀ ਬੋਲ ਰਹੀ ਆ ਬੜੇ ਮੂੰਹਾਂ ਤੋਂ ਕਿਸੇ ਦਾ ਬੰਦ ਹੋਇਆ ਸਾਡਾ ਹੋਇਆ ਐਸ ਇਰੈਲੀ ਦਾ ਹੋਇਆ 100 mbps ਸੀਗਾ ਵਾਈਫਾਈ ਫੇਰ ਵੀ ਮੇਰਾ ਲੱਖਾ ਸਿੰਘ ਸਧਾਨੇ ਦਾ ਤੇ ਸਾਡੀ ਲਾਈਵ ਸਟ੍ਰੀਮ ਬੰਦ ਕੀਤੀ ਹੋਈ ਹੈ ਕਿਸੇ ਹੋਰ ਦੀ ਹੋਈ ਹੈ ਇਹ ਮੈਂ ਤੁਹਾਨੂੰ ਤਾਂ ਦੱਸ ਰਿਹਾ ਮਾੜਾ ਜਿਹਾ ਕੰਨ ਖੋਲੋ ਅੱਖਾਂ ਖੋਲੋ ਆ ਬਾਬਾ ਜੀ ਨੇ ਕਿਹਾ ਸੀ ਕਿ ਖਾਲਸਾ ਖਾਲਸਾ ਕੀ ਹੁੰਦਾ ਹੈ ਖਾਲਸਾ ਹੁੰਦਾ ਹੈ ਪਵਿੱਤਰ ਖਾਲਸ ਸ਼ੁੱਧ ਕੀ ਅਸੀਂ ਸ਼ੁੱਧ ਹੈਗੇ ਆਂ ਜੇ ਇੱਕ ਮਿੰਟ ਬਹਿ ਜਾਓ ਜੇ ਬੋਲੋ ਨਾ ਪਲੀਜ਼ ਬਹਿ ਜਾਓ ਕੋਈ ਗੱਲ ਨਹੀਂ ਮੈਂ ਖੜੇ ਕਰ ਲੂੰਗਾ ਕੀ ਅਸੀਂ ਸ਼ੁੱਧ ਹੈਗੇ ਆਂ ਕੀ ਸਾਡੀ ਕਰਪਸ਼ਨ ਦੇ ਰਹਿਤ ਹੈ ਕੀ ਸਾਡੀਆਂ ਤਾਰਾਂ ਖੱਬੇ ਸੱਜੇ ਜੁੜੀਆਂ ਜਾਂ ਨਹੀਂ ਜੁੜੀਆਂ ਮੈਂ ਪਿੰਡਾਂ ਚ ਅਸੀਂ ਜਾਣੇ ਆ ਸਾਨੂੰ ਪਤਾ ਕੀ ਕਹਿੰਦੇ ਨੇ ਪਹਿਲੇ ਬੰਦੇ ਯਾਰੇ ਦਾ ਫਲਾਨਾ ਮਾੜਾ ਹੋ ਗਿਆ ਮੈਂ ਨਹੀਂ ਸੀ ਮੈਂ ਕਿਹਾ ਫੇਰ ਫੇਰਾਂ ਦਾ ਫਲਾਨਾ ਵੀ ਹੋ ਗਿਆ ਫਲਾਨਾ ਵੀ ਹੋ ਗਿਆ ਤੇ ਫੇਰ ਮੈਂ ਵੀ ਹੋ ਗਿਆ ਮੈਂ ਉਹਨਾਂ ਨੂੰ ਇੱਕੋ ਗੱਲ ਪੁੱਛੀ ਜੇ ਤੁਹਾਡਾ ਪਿਓ ਜਾਂ ਤੁਹਾਡਾ ਪੁੱਤ ਗਲਤ ਕੰਮ ਤੇ ਲੱਗ ਜੇ ਤਾਂ ਤੁਸੀਂ ਉਹਦੇ ਨਾਲ ਲੱਗ ਜੂਗੇ ਫਿਰ ਨਹੀਂ ਵੀ ਪਾ ਲਿੰਦੇ ਨੇ ਇੱਕ ਗੱਲ ਯਾਦ ਰੱਖਿਓ ਜੇ ਸੁਧਾਰ ਆਪ ਦੇ ਆਪ ਤੋਂ ਸ਼ੁਰੂ ਹੁੰਦਾ ਹੈ ਕੀ ਅਸੀਂ ਆਪ ਦੇ ਆਪ ਚ ਸੁਧਾਰ ਕਰ ਰਹੇ ਆਂ ਕਦੇ ਵੀ ਅਸੀਂ ਕੋਈ ਚੰਗੀ ਗੱਲ ਸੁਣਨ ਚ ਇੰਟਰਸਟਡ ਹੈਗੇ ਆਂ ਥੋੜੀ ਸਾਰੀ ਜ਼ਿੰਦਗੀ ਖੇਤੀਬਾੜੀ ਤੇ ਐ ਇੱਥੇ ਖੜ ਕੇ ਦਵਿੰਦਰ ਸ਼ਰਮਾ ਬੋਲ ਕੇ ਗਏ ਨੇ ਜਿਹੜੇ ਕਿ ਖੇਤੀਬਾੜੀ ਦੇ ਸਭ ਤੋਂ ਵੱਡੇ ਮੁੱਦਾ ਨੇ ਦੁਨੀਆ ਦੇ ਵਿੱਚ ਕੀ ਤੁਸੀਂ ਉਹਨਾਂ ਦੀ ਗੱਲ ਸੁਣੀ ਕਿ ਇਸ ਸਰਕਾਰ ਨੇ ਉਹਨਾਂ ਦੀ ਗੱਲ ਦੁਨੀਆ 'ਚ ਜਾਣ ਦਿੱਤੀ ਐ ਇਸ ਸਟੇਜ ਤੋਂ ਨਹੀਂ ਬੰਦ ਕੀਤੀ ਮੈਨੂੰ ਇੱਕ ਦੱਸ ਦਿਓ ਸਾਡੇ ਨਾਲ ਕੀ ਦੁਸ਼ਮਣੀਆਂ ਯਾਰ ਅਸੀਂ ਮਾੜਾ ਕੀ ਕਰ ਰਹੇ ਆ ਸਾਡੇ ਪਿੱਛੇ ਸੀਆਈਡੀ ਸਾਨੂੰ ਧਮਕੀਆਂ ਸਾਡੀ ਸਟੇਜ ਦਾ ਲਾਈਵ ਸਟ੍ਰੀਮ ਬੰਦ ਅਸੀਂ ਗੁਨਾਹ ਕੀ ਕੀਤਾ ਐ ਦੱਸ ਦੇਉਂਗੇ ਮੈਂ ਦੱਸਦਾ ਅਸੀਂ ਗੁਨਾਹ ਕੀ ਕੀਤਾ ਹੈ ਗੁਨਾਹ ਸੀ ਇਹ ਕੀਤਾ ਕਿ ਜਿਹੜੀ ਇਹਨਾਂ ਦੀ ਨੂਰਾ ਕੁਸ਼ਤੀ ਹੁੰਦੀ ਹੈ ਨੂਰਾ ਕੁਸ਼ਤੀ ਪਤਾ ਕੀ ਹੈ ਮਿਲ ਜੁਲ ਕੇ ਲੜਨਾ ਮਿਲ ਜੁਲ ਕੇ ਘੋਲਣਾ ਅਸੀਂ ਉਹਨੂੰ ਐਕਸਪੋਜ਼ ਕਰ ਰਹੇ ਹਾਂ ਅਸੀਂ ਉਹਨੂੰ ਬਾਹਰ ਦੱਸ ਰਹੇ ਹਾਂ ਨਹੀਂ ਤਾਂ ਮੈਨੂੰ ਦੱਸੋ ਇਹਨਾਂ ਦੀ ਹੂਟਰ ਵੀ ਓਵੇਂ ਵੱਜਦੇ ਰਹਿੰਦੇ ਨੇ ਇਨਾਂ ਦੀਆਂ ਕੋਠੀਆਂ ਵੀ ਓਵੇਂ ਨੇ ਇਨਾਂ ਤੇ ਬਲਡੋజర్ ਕਿਉਂ ਨਹੀਂ ਚੱਲਦਾ ਵੀ ਇਹ ਬਲਡੋజర్ ਗਰੀਬਾਂ ਦੇ ਘਰ ਲਈ ਆ ਕੀ ਇਹਨਾਂ ਨੂੰ ਪਤਾ ਨਹੀਂ ਕਿ ਇਹਨਾਂ ਦੇ ਤਿੰਨ ਡੀਜੀਪੀ ਤਿੰਨ ਡੀਜੀਪੀ ਰਿਪੋਰਟਾਂ ਦੇ ਕੇ ਗਏ ਨੇ ਕਿ ਸਮਗਲਰ ਪੁਲਸ ਵਾਲੇ ਤੇ ਲੀਡਰ ਨੈਕਸਸ ਹੈ ਮਿਲੇ ਹੋਏ ਨੇ ਤਾਂ ਹੀ ਨਸ਼ਾ ਵੇਖਦਾ ਹੈ ਕੀ ਉਹਨਾਂ ਤੇ ਕੋਈ ਕਾਰਵਾਈ ਹੋ ਰਹੀ ਹੈ ਦੱਸ ਦਿਓ ਹੋ ਰਹੀ ਆ ਤਾਂ ਮੈਨੂੰ ਦੱਸੋ ਹਰ ਪਿੰਡ ਦੇ ਬੰਦੇ ਨੂੰ ਪਤਾ ਹੁੰਦਾ ਹੈ ਕਿ ਨਸ਼ਾ ਕੌਣ ਵੇਚ ਰਿਹਾ ਹੈ ਕਿ ਥਾਣੇਦਾਰ ਨੂੰ ਪਤਾ ਨਹੀਂਗਾ ਐਸਐਸਪੀ ਨੂੰ ਪਤਾ ਨਹੀਂਗਾ ਤਾਂ ਫਿਰ ਵੇਚ ਕੇ ਮੇਰੇ ਆ ਇਸ ਕਰਕੇ ਵੇਚ ਰਿਹਾ ਹੈ ਕਿ ਮਿਲੇ ਹੋਏ ਨਹੀਂ ਪੈਸੇ ਵੰਡੇ ਜਾਂਦੇ ਨੇ ਅਣ ਰੇਤਾ ਸੀ ਅਸੀਂ ਆਣਿਆ ਰੇਤਾ ਫਰੀ ਮਿਲੇ ਮੁਫਤ ਮਿਲੇ इन्होंने पता क्यों लड़ाया सी। आंदे जी सरकार दी कमाई नहीं है पता कि सरकार दी कमाई पिछले साल दो सौ अठासी करोड़ रुपया दो सौ अठासी करपन किन्ने की है रिश्वत खोरी किन्ने दी है पंद्रह हजार करोड़ कौन ने यही लिखा ਪਹਿਲਾਂ ਪਹਿਲਾਂ ਵਾਲੇ ਸੀ ਉਹ ਤੋਂ ਪਹਿਲਾਂ ਉਹ ਤੋਂ ਪਹਿਲਾਂ ਵਾਲੇ ਸੀ ਜਾਂ ਹੋਣ ਵਾਲੇ ਨੇ ਤੇ ਜਿਹੜੇ ਅਗਲੇ ਥਾਪੀਆਂ ਮਾਰ ਰਹੇ ਨੇ ਉਹ ਵੀ ਨਜ਼ਰ ਹਿੱਸੇ ਤੇ ਐ ਔਰ ਅਸੀਂ ਕਹਿ ਰਹੇ ਹਾਂ ਮੁਫਤ ਕਰੋ ਦੱਸਦਾ ਕਿਵੇਂ ਜੇ ਰੇਤੇ ਨੂੰ ਮੁਫਤ ਕਰ ਦੇਣ ਅਸੀਂ ਕਹਾਂ ਇੱਕ ਝੋਟਾ ਜਿਹਾ ਟੈਕਸ ਲਾਓ ਜਿਹੜਾ ਬੰਦਾ ਜਿੰਨਾ ਕ ਮਕਾਨ ਛੱਤੇ ਥੋੜਿਆਂ ਨੂੰ ਛੱਡ ਦਿਓ ਅਮੀਰ ਬੰਦੇ ਜੇ ਛੱਤਨ ਜਾਂ ਜੋ ਕੋਈ ਵਪਾਰ ਕਰੇ ਛੱਤੇ ਉਤੋਂ ਥੋੜਾ ਜਿਹਾ ਟੈਕਸ ਲੈ ਲਓ 0.5 ਮੈਂ ਤੁਹਾਨੂੰ ਲਿਖ ਕੇ ਦਿੰਦਾ ਕਿ ਸਰਕਾਰ ਦੀ ਕਮਾਈ ਹਜ਼ਾਰ ਤੋਂ 2000 ਕਰੋੜ ਹੋ ਜੂ ਤੇ ਤੁਹਾਨੂੰ ਰੇਤਾ ਮੁਫਤ ਮਿਲੂ ਕੀ ਇਹ ਮਨਜ਼ੂਰ ਨਹੀਂਗਾ ਤੁਹਾਨੂੰ ਮੰਜ਼ੂਰ ਹੈ ਮੰਜ਼ੂਰ ਕੀ ਰੂੜੀਗਾ ਸਰਕਾਰ ਨੂੰ ਕਿਉਂ ਕਿਉਂਕਿ ਇਹਨਾਂ ਦੇ ਜਿਹੜੀਆਂ ਗੱਡੀਆਂ ਨੇ ਇਹਨਾਂ ਦੀਆਂ ਜਿਹੜੀਆਂ ਕੋਠੀਆਂ ਪੈਂਦੀਆਂ ਨੇ ਇਹਨਾਂ ਤੋਂ ਪੈਂਦੀਆਂ ਨੇ ਆ ਗੱਲ ਇਹਨਾਂ ਨੂੰ ਬੁਰੀ ਲੱਗਦੀ ਹੈ ਇਸੇ ਕਰਕੇ ਅੱਜ ਸਾਡੀ ਰੈਲੀ ਪੈਨ ਕੀਤੀ ਗਈ ਹੈ ਬਾਕੀ ਸਾਰਿਆਂ ਦੀਆਂ ਚੱਲ ਰੀਆਂ ਨੇ ਇਹ ਤੁ ਸਮਝੋ ਇਹਦਾ ਮਤਲਬ ਕੀ ਹੈ ਇਹ ਜੁੜੇ ਮਿਲੇ ਨੇ ਇਹ ਨੂਰਾ ਕੁਸ਼ਤੀ ਹੈ ਔਰ ਜੇ ਤੁਸੀਂ ਖਾਲਸੇ ਦੀ ਗੱਲ ਕਰਦੇ ਹੋ ਅੱਜ ਆਪਾਂ ਪੰਜਾ ਤਖਤਾਂ ਚੋਂ ਇੱਕ ਤਖਤ ਸ੍ਰੀ ਦਮਦਮਾ ਸਾਹਿਬ ਉੱਥੇ ਬੈਠੇ ਆਂ ਕੀ ਅਸੀਂ ਉਹਨਾਂ ਸਿੱਖਿਆਵਾਂ ਨੂੰ ਸਮਝਾਂਗੇ ਜਿਹਦੇ ਚ ਜਿਹਦਾ ਜ਼ਿਕਰ ਬਾਬਾ ਜੀ ਨੇ ਕੀਤਾ ਕੀ ਸਾਡੇ ਪਿੰਡਾਂ ਚ ਸਾਡੇ ਸਿਵੇਂ ਏਕ ਨੇ ਸਾਡੇ ਗੁਰਦੁਆਰਾ ਸਾਹਿਬ ਸਭ ਜਾ ਸਕਦੇ ਨੇ ਜੇ ਨਹੀਂ ਤਾਂ ਮੈਨੂੰ ਦੱਸੋ ਅਸੀਂ ਗੁਰੂ ਦੇ ਸਿੱਖ ਕਿਵੇਂ ਹੋਈ ਜੇ ਸਾਡੇ ਜਿਹੜੇ ਗਰੀਬ ਭਾਈਚਾਰਾ ਜੇ ਸਾਡੇ ਪਿੰਡਾਂ ਚ ਉਹਨਾਂ ਲਈ ਤੀਜਾ ਹਿੱਸਾ ਪੰਚਾਇਤੀ ਜ਼ਮੀਨ ਦਾ ਇਹ ਕਿਹਾ ਗਿਆ ਕਿ ਉਹਦੀ ਬੋਲੀ ਸਿਰਫ ਹੋਰ ਲਾਉਣਗੇ ਕਿ ਅਸੀਂ ਉਹਨਾਂ ਨੂੰ ਲਾਉਣ ਦਿੰਨੇ ਆ ਜੇ ਨਹੀਂ ਲਾਉਣ ਦੇ ਰਹੇ ਤਾਂ ਅਸੀਂ ਦੱਸੋ ਸਿੱਖ ਕਿਵੇਂ ਹੋਈ ਸਿੱਖਾਂ ਦੀ ਮਰਿਆਦਾ ਪରିਬਾਸ਼ਾ ਉਹਦਾ ਕਾਰ ਉਹ ਬਣਾਇਆ ਗਿਆ ਕਿਉਂ ਸੀ ਉਹ ਨੂੰ ਸਮਝੋ ਉਹ ਜ਼ਰੂਰਤ ਅਸੀਂ ਭੱਜੇ ਫਿਰਦੇ ਆ ਕਿ ਆ ਬੰਦਾ ਖੜ ਗਿਆ ਫੋਟੋਆਂ ਖਿਚਾ ਲਓ ਆ ਜਿਹੜਾ ਹੂਟਰ ਵਜਾਉਂਦਾ ਹੁੰਦਾ ਇਹਨੂੰ ਘਰੇ ਬਲਾ ਲਓ ਇਹਨਾਂ ਨੂੰ ਸਵਾਲ ਪੁੱਛਿਆ ਕਰੋ ਇਹਨਾਂ ਦੀਆਂ ਕੋਠੀਆਂ ਵੱਟੀਆਂ ਕਿਵੇਂ ਹੋ ਗਈਆਂ ਤੇ ਤੁਹਾਡੇ ਘਰ ਛੋਟੇ ਕਿਵੇਂ ਹੋ ਗਏ ਇਹ ਜ਼ਰੂਰੀ ਹੈ ਇਹ ਪੰਜਾਬ ਜਿਹੜਾ ਕਿ ਦੂਜੇ ਦੇ ਘਰ ਲੱਗੀ ਅੱਗ ਬੁਝਾਉਂਦਾ ਸੀ ਅੱਜ ਅਸੀਂ ਆਪਦੇ ਘਰ ਲੱਗੀ ਅੱਗ ਨਹੀਂ ਬੁਝਾ ਰਹੇ ਆ ਅਸੀਂ ਰੂੜਿਆਂ ਵਾਲੀ ਪਿੰਡ ਗਏ ਮੁਕਸਰ ਕੋਲੇ ਮੇਰੇ ਕੋਲੇ ਤੇ ਲੱਖੇ ਕੋਲੇ 20 ਆਦਮੀ ਆਏ ਆਂਦੇ ਕਾਲਾ ਬਾਣੀ ਬੰਦ ਨਾ ਕਰਾ ਦਿਓ ਜੇ ਕਿਉਂਕਿ ਸਾਨੂੰ ਪਾਣੀ ਹੀ ਨਹੀਂ ਮਿਲਦਾ ਇਹ ਪੰਜਾਬ ਜਿਹਦਾ ਨਾਂ ਪਾਣੀਆਂ ਤੇ ਐ ਅੱਜ ਉਥੇ ਪਾਣੀ ਪੀਣ ਨੂੰ ਹੈ ਨਹੀਂ ਖੇਤਾਂ 'ਚ ਲਾਉਣ ਨੂੰ ਹੈ ਨਹੀਂ ਨਹੀਂ ਨੋ ਐਣੀ ਤਾਂ ਦੱਸੋ ਇਹ ਉਹ ਪੰਜਾਬ ਹੈ ਤਾਂ ਜਿਹੜੇ ਪਹਿਲਾਂ ਰਾਜ ਕਰਦੇ ਰਹੇ ਨੇ ਕੀ ਉਹ ਦੋਸ਼ੀ ਨਹੀਂ ਗਏ ਕੀ ਤੁਸੀਂ ਉਹਨਾਂ ਤੋਂ ਸਵਾਲ ਨਹੀਂ ਪੁੱਛੂਗੇ ਜਾਂ ਜਿਕੜ ਚੌਧਰੀਆਂ ਮਗਰ ਲੱਗ ਕੇ ਜਿੰਦਾਬਾਦ ਜਿੰਦਾਬਾਦ ਔਰ ਬਰਬਾਦ ਕਰ ਦਿਓ ਪੰਜਾਬ ਨੂੰ ਅਸੀਂ ਕਿਹੜੇ ਮਤੇ ਲੈ ਕੇ ਆਏ ਆ ਨਸ਼ੇ ਦਾ ਅਸੀਂ ਕਹਿ ਰਹੇ ਆ ਕਿ ਥਾਣੇ ਦਾ SSP ਜ਼ਿੰਮੇਦਾਰ ਬਣਾਓ ਉਸ ਇਲਾਕੇ ਦੇ ਜਿੱਥੇ ਨਸ਼ਾ ਵਿਕੇ ਮੈਂ ਤੁਹਾਨੂੰ ਗਰੰਟੀ ਨਾਲ ਆਣਾ ਇੱਕ ਮਹੀਨੇ ਚ ਨਸ਼ਾ ਬੰਦ ਹੋ ਜੂ ਕਿਉਂ ਕਿਉਂਕਿ ਇਹ ਲੋਕ ਹੀ ਵਕਾਉਂਦੇ ਨੇ ਔਰ ਹਿੱਸਾ ਤਾਂ ਤੱਕ ਜਾਂਦਾ ਹੈ ਨਹੀਂ ਤਾਂ ਸਾਰੇ ਪਿੰਡ ਨੂੰ ਪਤਾ ਸਾਰੇ ਸ਼ਹਿਰ ਨੂੰ ਪਤਾ ਤਾਂ ਕੀ ਉਸ ਏਰੀਏ ਦੇ ਥਾਣੇਦਾਰ ਨੂੰ ਨਹੀਂ ਪਤਾ ਉਸ ਡਿਸਟ੍ਰਿਕਟ ਦੇ SSP ਨੂੰ ਨਹੀਂ ਪਤਾ ਪਤਾ ਹੈ ਆ ਉਹ ਕੌਣ ਵਾਲਿਆਂ ਚ ਨੇ ਅੱਜ ਜਿਹੜਾ ਮਤਾ ਪਾਸ ਕਰਨਾ ਹੈ ਅਸੀਂ ਲੈ ਕੇ ਉਹਦੇ ਚੇ ਸ਼ਾਮਲ ਹੈ ਰੇਤ ਵਾਲੀ ਗੱਲ ਤੁਹਾਨੂੰ ਮੈਂ ਦੱਸ ਚੁੱਕਿਆ ਕਿ ਅਸੀਂ ਫਰੀ ਕਰਨਾ ਚਾਹੁੰਦੇ ਆ ਤੇ ਸਰਕਾਰ ਦੀ ਆਮਦਨੀ ਵੀ ਵਧਾਉਣਾ ਚਾਹੁੰਦੇ ਆ ਕਿ ਉਹ ਮਤਾ ਪਾਸ ਨਹੀਂ ਹੋਣਾ ਚਾਹੀਦਾ ਉਹ ਕਰਾਂਗੇ ਅੱਜ ਪਾਣੀ ਮੈਨੂੰ ਦੱਸੋ ਪਹਿਲਾਂ ਤਾਂ ਪਾਣੀ بچਿਆ ਹੀ ਨਹੀਂ ਤੇ ਜਿਹੜਾ بچਿਆ ਉਹ ਕਾਲਾ ਤੇ ਜਿਹੜਾ ਕਾਲਾ ਕਰਦੇ ਨੇ ਆ ਬੜੇ ਬੰਦੇ ਆ ਗਏ ਨੇ ਉਹਨਾਂ ਨੂੰ ਸੰਤ ਵੀ ਕਹਿ ਦਿੰਦੇ ਨੇ ਕਈਆਂ ਨੂੰ ਮੁੱਖ ਮੰਤਰੀ ਸਪੀਕਰ ਵੀ ਕਹਿੰਦੇ ਨੇ ਮੈਨੂੰ ਪੁੱਛੋ ਇਹਨਾਂ ਤੋਂ ਕੀ ਪੰਜਾਬ ਦਾ ਪਾਣੀ ਪਹਿਲਾਂ ਕਾਲਾ ਸੀਗਾ ਮੈਂ ਬਾਹਰ ਰਿਹਾ ਕੋਈ ਲੰਮਾ ਚੌੜਾ ਬੰਦਾ ਦੀਦਾ ਸੀ ਲੋਕ ਆਂਦੇ ਸੀ ਪੰਜਾਬ ਦਾ ਹੋਊਗਾ ਕਿ ਅੱਜ ਪੰਜਾਬ ਦੇ ਵਿੱਚ ਕੈਂਸਰ ਦੀ ਟਰੇਨ ਚੱਲ ਰਹੀ ਹੈ ਸ਼ਰਮ ਦੀ ਗੱਲ ਹੈ ਸਾਡੇ ਲਈ ਇਹ ਦੋਸ਼ੀ ਨੇ ਤਬਰ ਕੀ ਅਸੀਂ ਦੋਸ਼ੀ ਨਹੀਂ ਜੋ ਸਹੀ ਜਾ ਰਹੇ ਆ ਅਸੀਂ ਬੋਲ ਰਹੇ ਆ ਮੁੱਠੀਆਂ ਮੀਚ ਕੇ ਹੱਥ ਚੱਕ ਕੇ ਜਿੰਦਾਬਾਦ ਕਹਿ ਦਿੰਦੇ ਆ ਮੈਂ ਇਹ ਕਹੂੰਗਾ ਉਹਨਾਂ ਬੰਦਿਆਂ ਨੂੰ ਤੁਸੀਂ ਗੁਰੂ ਤੋਂ ਬੇਮੋਖੋਂ ਜਿਹੜੇ ਬੰਦੇ ਕ੍ਰਾਪਸ਼ਨ ਦਾ ਸਾਥ ਦੇਣ ਜਿਹੜੇ ਬੰਦੇ ਦੋਸ਼ਾਂ ਵਾਲਿਆਂ ਦਾ ਸਾਥ ਦੇਣ ਉਹ ਖਾਲਸੇ ਕਿਵੇਂ ਹੋ ਸਕਦੇ ਆ ਖਾਲਸ ਮੀਨ ਪਵਿੱਤਰ ਸ਼ੁੱਭ ਤੁਸੀਂ ਸ਼ੁੱਧ ਕਿਵੇਂ ਹੋਏ ਫਿਰ ਜੇ ਐਜੇ ਬੰਦਿਆਂ ਦਾ ਸਾਥ ਨੀਓਂ ਦੂਸਰੀ ਚੌਥੀ ਗੱਲ ਜਿਹੜੀ ਅਸੀਂ ਕਹਿ ਰਹੇ ਆ ਕਿ ਕੁਝ ਮਸਲੇ ਆਪਾਂ ਸਹੀ ਕਰ ਸਕਦੇ ਆ ਖੁਦ ਮਿਲ ਕੇ ਸਹੀ ਕਰ ਸਕਦੇ ਆ ਕਿ ਆਪਾਂ ਉਹ ਸਹੀ ਕਰ ਰਹੇ ਆ ਪਿੰਡਾਂ ਦੇ ਵਿੱਚ ਜਾਤ ਪਾਤ ਹੋਰ ਧਰਮ ਇਹ ਬਾਸ ਗੱਲਾਂ ਨੂੰ ਪਾਸੇ ਕਰੋ ਕਿਉਂਕਿ ਤੁਹਾਨੂੰ ਵੰਡਿਆ ਜਾ ਰਿਹਾ ਇੱਕ ਗੱਲ ਦਾ ਧਿਆਨ ਰੱਖਿਓ ਜੇ ਪਹਿਲਾਂ ਹਿੰਦੂ ਔਰ ਸਿੱਖ ਵੰਡੇ ਗਏ ਹੁਣ ਦਾਲਤ ਤੇ ਜੱਟ ਵੰਡੇ ਜਾਣਗੇ ਫੇਰ ਕਿਸਾਨ ਤੇ ਬਾਕੀ ਵੰਡੇ ਜਾਣਗੇ ਫੇਰ ਬ੍ਰਾਹਮਣ ਤੇ ਸ਼ੂਦਰ ਵੰਡੇ ਜਾਣਗੇ ਕਿ ਅਸੀਂ ਇਹ ਵੰਡੀ ਪਾਉਣੀ ਏ ਔਰ ਫਾਇਦਾ ਕਿਨੂੰ ਆਉਣਾ ਜੋ ਸਾਨੂੰ ਵੰਡ ਕੇ ਵੋਟਾਂ ਲੈ ਕੇ ਅੱਗੇ ਠਗੀਆਂ ਮਾਰਦੇ ਨੇ ਕੁਰਸੀਆਂ ਤੇ ਬੈਠ ਕੇ ਆਹੀ ਸਾਡਾ ਮੁੱਖ ਮੰਤਰੀ ਸੀ 아이 스피커 ਸੀ ਇਹੀ ਬੁੱਡੇ ਨਾਲੇ ਦੇ ਨਾਲ-ਨਾਲ ਚੱਲਿਆ ਸੀ ਹੁਣ ਕੀ ਹੋ ਗਿਆ ਹੁਣ ਉਹ ਬੁੱਢਣ ਨਾਲਾ ਸਾਫ ਹੋ ਗਿਆ ਹੁਣ ਕਿਉਂ ਨਹੀਂ ਬੋਲਦਾ ਪਤਾ ਕਿਉਂ ਪਹਿਲਾਂ ਇਸ ਲਈ ਬੋਲਦਾ ਸੀ ਕਿ ਵੋਟ ਚਾਹੀਦੀ ਹੈ ਹੁਣ ਇਸ ਲਈ ਨਹੀਂ ਬੋਲਦਾ ਕਿ ਨੋਟ ਚਾਹੀਦੇ ਨੇ ਇਹ ਨੋਟ ਦਿੰਦੇ ਨੇ ਇਹਨਾਂ ਨੂੰ ਔਰ ਸਾਡੇ ਦੁਸ਼ਮਣ ਕਿਉਂ ਹੋਇਆ ਕਿਉਂਕਿ ਆਂਦੇ ਆ ਸੀ ਵੰਡਣਾ ਵੰਡ ਕੇ ਛਕਣਾ ਹੈ ਲੜਨਾ ਹੈ ਜੋ ਸਾਨੂੰ ਗੁਰੂ ਸਾਹਿਬ ਨੇ ਸਿਖਾਇਆ ਸੀ ਉਹ ਕਿਰਤ ਦੀ ਕਮਾਈ ਸੀ ਕਿਰਤਕਾਰ ਤੇ ਵੰਡ ਸ਼ਕ ਇਹ ਕਹਿ ਰਹੇ ਨੇ ਕ腐ਸ਼ਨ ਕਰ ਭ੍ਰਸ਼ਟਾਚਾਰ ਕਰ ਠਗੀਆਂ ਮਾਰ ਤੇ ਵੰਡ ਲੋ ਕੀ ਅਸੀਂ ਇਹ ਕਰਾਂਗੇ ਕਬੂਲ ਕਰਾਂਗੇ ਮੈਂ ਤੁਹਾਨੂੰ ਆਜਾਣਾ ਕੋਈ ਸਿਰ ਦੇਣ ਦੀ ਲੋੜ ਨਹੀਂ ਹਜੇ ਸਿਰ ਦਾ ਇਸਤੇਮਾਲ ਕਰਨ ਦੀ ਲੋੜ ਹੈ ਸਿਰ ਜੋੜਨ ਦੀ ਲੋੜ ਹੈ ਸਭ ਕੁਝ ਕਰ ਸਕਦੇ ਆ ਜਰਾ ਆਵਾਜ਼ ਉਠਾਓ ਕੋਈ ਵੀ ਬੰਦਾ ਮਾੜੀ ਮੋਟੀ ਹਲਕੀ ਗੱਲ ਕਰੇ ਹੋਰ ਛੱਡੋ ਜਿਵੇਂ ਲੱਖਾਂ ਜ਼ਿਕਰ ਕਰਦਾ ਹੁੰਦਾ ਕੋਈ ਟੈਂਪੂ ਹੀ ਕਰ ਲੇ ਤਾਂ ਤੁਸੀਂ ਉਹਦੀਆਂ ਵੀਡੀਓ ਵੇਨੇ ਹੋ ਕਿਤੇ ਚੰਗੀ ਚੀਜ਼ ਵੇਨੇ ਹੋ ਨਹੀਂ ਐਸੇ ਕਰਕੇ ਸਾਡੇ ਮੁੰਡੇ 40 40 50 50 ਲੱਖ ਲਾ ਕੇ ਬਾਹਰ ਜਾ ਰਹੇ ਨੇ ਤੇ ਹੱਤਕੜੀਆਂ ਲਾ ਕੇ ਵਾਪਸ ਆ ਰਹੇ ਨੇ ਮੈਂ ਦੁਨੀਆ ਚ ਕੋੰਧਿਆ ਮੈਂ ਤੁਹਾਨੂੰ ਦਾਅਵੇ ਨਾਲ ਆਣਾ ਕਿ ਦੁਨੀਆ ਦਾ ਕੋਈ ਵੀ ਦੇਸ਼ ਲੀਡਰਾਂ ਨੇ ਚੰਗਾ ਨਹੀਂ ਕੀਤਾ ਉਥੋਂ ਦੇ ਲੋਕਾਂ ਨੇ ਚੰਗਾ ਕੀਤਾ ਔਰ ਇਹ ਲੀਡਰ ਉੱਤੋਂ ਨਹੀਂ ਡਿੱਗਦੇ ਸਾਡੇ ਚੋਂ ਹੀ ਜਾਂਦੇ ਨੇ ਕੀ ਅਸੀਂ ਪਿੰਡਾਂ ਦੀ ਜਦੋਂ ਪੋਲਿਟਿਕਸ ਕਰਦੇ ਆਂ ਪਿੰਡਾਂ ਦੀ ਰਾਜਨੀਤੀ ਕਰਦੇ ਆਂ ਕੀ ਅਸੀਂ ਉਹਦੇ ਚ ਸਾਫ਼ ਹੈ ਕੀ ਅਸੀਂ ਪੈਸੇ ਨਹੀਂ ਦਿੰਦਾ ਅਸੀਂ ਸ਼ਰਾਬ ਦੀਆਂ ਬੋਤਲਾਂ ਨਹੀਂ ਬੰਦਦੇ ਜੇ ਅਸੀਂ ਬੰਦਦੇ ਆ ਤਾਂ ਫਿਰ ਇਹਨਾਂ ਨੂੰ ਕੀ ਕਹੋਗੇ ਤੁਸੀਂ ਵੀ ਸੋ ਸਭ ਤੋਂ ਜ਼ਰੂਰੀ ਹੈ ਖੁਦ ਨੂੰ ਆਪਣੇ ਆਪ ਨੂੰ ਸਹੀ ਕਰੋ ਇੱਕ ਮੈਨੂੰ ਦੱਸਿਓ ਜੇ ਜਿਹੜਾ ਬੰਦਾ 7 ਕਰੋੜ ਰੁਪਈਆ ਲਾ ਕੇ ਐਮਐਲਏ ਬੰਦਾ ਹੈ ਉਹ ਤੁਹਾਡੀ ਸੇਵਾ ਕਰੂਗਾ ਜਿਹੜਾ ਸਰਪੰਚ 30 ਤੋਂ 40 ਲੱਖ ਰੁਪਈਆ ਲਾ ਕੇ ਬਣਿਆ ਉਹ ਗਰੰਟਾ ਹੀ ਖਾਊਗਾ ਇਹਨੂੰ ਸਮਝੋ ਮੈਂ ਤੁਹਾਨੂੰ ਫੇਰ ਕਹਿ ਰਿਹਾ ਤਿੰਨ ਤੋਂ ਚਾਰ ਸਾਲ ਬਾਕੀ ਨੇ ਇਹ ਪੰਜਾਬ ਨਹੀਂ ਰਹਿਣਾ ਨਾ ਤੁਹਾਡੀ ਬੋਲੀ ਰਹਿਣੀ ਹੈ ਲਖੇ ਨੇ ਬੜਾ ਸਹੀ ਦੱਸਿਆ ਤੁਹਾਨੂੰ ਬਾਹਰ ਲਿਆਂ ਦੀ ਗਿਣਤੀ ਬਾਹਰ ਲਿਆਂ ਦੀ ਗਿਣਤੀ 2011 ਚ 1 ਕਰੋੜ 40 ਲੱਖ ਸੀ ਤਾਂ ਜੇ ਵੇਖ ਲਓ ਉਹਨਾਂ ਦੀ ਗਿਣਤੀ ਕਿੰਨੀ ਹੈ ਕਿ ਅਸੀਂ ਆਪਦੇ ਪੰਜਾਬ 'ਚ ਮਾਈਨੋਰਟੀ ਬਣਨ ਜਾ ਰਹੇ ਆਂ ਘੱਟ ਗਿਣਤੀ ਬਣਨ ਜਾ ਰਹੇ ਆਂ ਇਸ ਕਰਕੇ ਪੰਜਾਬੀ ਸੂਬਾ ਲਿਆ ਸੀ ਇਸ ਕਰਕੇ ਦਰਸ਼ਨ ਸਿੰਘ ਫੈਰੂਮਾਨ ਨੇ ਰਾਨੇ ਸ਼ਹਾਦਤ ਦਿੱਤੀ ਸੀ ਇਹਨੂੰ ਸੋਚੋ ਤੇ ਤੁਹਾਡੇ ਸੋਚਣ ਨਾਲ ਹੋਣਾ ਜੇ ਤੁਸੀਂ ਪਿੱਠਾ ਘੁਮਾ ਕੇ ਚਲੇ ਗਏ ਤਾਂ ਫੇਰੇ ਜਿਹੜੇ ਲੋਟੂ ਸੀਗੇ ਇਹਨਾਂ ਲੋਟੂਆਂ ਨੇ ਲੁੱਟਣਾ ਹੈ ਅਸੀਂ ਕਿਉਂ ਤੁਰੇ ਫਿਰਦੇ ਆਂ ਗੱਡੀਆਂਾਂ ਤੇ ਆਡੀਆਂ ਕਸਾਉਂਦੇ ਸਿਰਫ ਇੱਕੋ ਕਾਰਨ ਕਰਕੇ ਜੇ ਪੰਜਾਬ ਨਾ ਰਿਆ ਨਾ ਕੋਈ ਇੱਥੇ ਸਾਡੀ ਭਾਸ਼ਾ ਰਹਿਣੀ ਐ ਨਾ ਸਾਡੀ ਰਾਜਨੀਤੀ ਨਾ ਸਾਡਾ ਉਹ ਕਲਚਰ ਨਾ ਸਾਡੀ ਵਿਰਾਸਤ ਰਹਿਣੀ ਐ ਔਰ ਇੱਥੋਂ ਤੱਕ ਕਿ ਸਾਡਾ ਧਰਮ ਵੀ ਦੋਇਮ ਧਰਮ ਬਣ ਜਾਊਗਾ ਅੱਜ ਸਾਡਾ ਧਰਮ ਪੰਜਾਬ 'ਚ ਪ੍ਰਥਮ ਹੈ ਪਹਿਲੇ ਨੰਬਰ ਤੇ ਐ ਫਿਰ ਪਿੱਛੇ ਜਾਊਗਾ ਕੀ ਤੁਸੀਂ ਅਜੇ ਲਈ ਤਿਆਰ ਹੋ ਇਸ ਤੋਂ ਬਚਣਾ ਇਸੇ ਲਈ ਅੱਜ ਅਸੀਂ ਪੰਜ ਮਤੇ ਲੈ ਕੇ ਆਏ ਆ ਪੰਜ ਮਤੇ ਜਿਹੜੇ ਤੁਹਾਡੇ ਫਤਵੇ ਨਾਲ ਇਸ ਗਵਰਨਮੈਂਟ ਨੂੰ ਪੇਚਾਂਗੇ ਕਿ ਮੰਨ ਚੋ ਇਹਨਾਂ ਨੂੰ ਲਾਗੂ ਕਰੋ ਜਾਂਦਾ ਕਾਨੂੰਨ ਬਣਾਓ ਜਾਂ ਕਾਨੂੰਨ ਦੇ ਵਿੱਚ ਸੋਧ ਕਰੋ ਨਹੀਂ ਕਰੂਗੇ ਤਾਂ ਤੁਸੀਂ ਜਾਉਂਗੇ ਔਰ ਇਸੇ ਗੱਲੋਂ ਡਰਦਿਆਂ ਨੇ ਅੱਜ ਸਾਡਾ ਲਾਈਵ ਬੰਦ ਕੀਤਾ ਹੈ تُس آپ سمجھو انہوں خطرہ صرف ساتھوں ہیں تجھے صرف ساتھوں ہیں تا پھر باقی انہار کی مسئلہ ہے باقی انہار کی انڈرسٹینڈنگ ہے انہوں سوچے ہو جے اور جڑے بھی نمیں بن جڑے بھی بن او انہیں شرطان تے بن جو آپا قانون بناوا گے اور اے پہلے پنج صرف پہلا چہرن ہے اس تو بعد اگلے پنج جاؤں گے ਫਿਰ ਪੰਜ ਆਉਣਗੇ ਔਰ ਜਦੋਂ ਤੱਕ ਅਗਰੇ ਇਲੈਕਸ਼ਨ ਆਉਣੇ ਆ ਉਦੋਂ ਤੱਕ ਇੰਨੇ ਕ ਮਸਲੇ ਹੋਣਗੇ ਜਿਹਦੇ ਨਾਲ ਅਸੀਂ ਪੰਜਾਬ ਨੂੰ ਵਾਕਈ ਪੰਜਾਬ ਬਣਾ ਸਕਾਂਗੇ ਜੋ ਗੁਰੂਆਂ ਦੇ ਟਾਈਮ ਸੀਗਾ ਜੋ ਗੁਰੂਆਂ ਨੇ ਤਸਵਰ ਕੀਤਾ ਸੀ ਸਿਰਜਿਆ ਸੀ ਜਿਹਦੇ ਬਾਰੇ ਕਿ ਕਲਪਨਾ ਕੀਤੀ ਸੀ ਉਹ ਪੰਜਾਬ ਬਣ ਸਕਦਾ ਪਰ ਉਹ ਐ ਨਹੀਂ ਬਣਨਾ ਕਿ ਕੋਈ ਉੱਤੋਂ ਡਿੱਗ ਪੂ ਕੋਈ ਹੋਰ ਆ ਜੂ ਉਹ ਤੁਹਾਨੂੰ ਉੱਠਣਾ ਪੈਣਾ ਸਭ ਤੋਂ ਪਹਿਲਾਂ ਤੁਸੀਂ ਉੱਠੋਗੇ ਫਿਰ ਬਾੜ ਲੇਓਗੇ ਸੋ ਇਹ ਜ਼ਰੂਰੀ ਹੈ ਗੁਰੂ ਸਾਹਿਬ ਨੇ ਕੀ ਕਿਹਾ ਸੀ ਰਾਜ ਵੀ ਨਜਬਲ ਨਾਲ ਲਿਆ ਜਾਂਦਾ ਹੈ ਤੇ ਨਜਬਲ ਨਾਲ ਅਸੀਂ ਆਪ ਦੇ ਆਪ ਨੂੰ ਨਹੀਂ ਬਚਾ ਸਕਦੇ ਰਾਜ ਤਾਂ ਬਾਅਦ ਦੀ ਗੱਲ ਹੈ ਪਹਿਲਾਂ ਆਪਣੇ ਆਪ ਨੂੰ ਤਾਂ ਸਹੀ ਕਰੀਏ ਮੈਥੋਂ ਇੱਕ ਬਜ਼ੁਰਗ ਨੇ ਪੁੱਛਿਆ ਤੇ ਤੁਹਾਡੇ ਨੇੜੇ ਹੀ ਪਿੰਡ ਹੈ ਮੈਨੂੰ ਆਂਦਾ ਜੀ ਕੀ ਕਰੀਏ ਫਿਰ ਇੱਥੇ ਤਾਂ ਅਰਬਤ ਨਰਬਤ ਧੰਧੂ ਘਾਰਾ ਮਚਿਆ ਪਿਆ ਮੈਂ ਕਿਹਾ ਆਪਣੇ ਆਪ ਨੂੰ ਬਚਾਲਾ ਬਜ਼ੁਰਗਾ ਜੇ ਤੂੰ ਆਪਣੇ ਆਪ ਨੂੰ ਬਚਾਲਿਆ ਸਮਝੋ ਲੋ ਪੰਜਾਬ ਬਚ ਗਿਆ ਕਿਉਂਕਿ ਜਦੋਂ ਤੂੰ ਬਚ ਗਿਆ ਤੂੰ ਆਪਦੇ ਮੁੰਡੇ ਨੂੰ ਕਹੇਗਾ ਤੂੰ ਆਪਦੇ ਬਾਕੀ ਪਰਿਵਾਰ ਨੂੰ ਕਹੇਗਾ ਔਰ ਤੇਰਾ ਪਰਿਵਾਰ ਪਿੰਡ ਨੂੰ ਕਹੂ ਤੇ ਪਿੰਡ ਪੂਰੇ ਪੰਜਾਬ ਨੂੰ ਕਹੂਗਾ ਸੋ ਇਹ ਜ਼ਰੂਰੀ ਹੈ ਕਿ ਇਹਦੇ ਲਈ ਸਾਥ ਦਿਓ ਨਾਲ ਜੁੜੋ ਔਰ ਜੋ ਐ ਜੀਆਂ ਕੋਝੀਆਂ ਹਰਕਤਾਂ ਗਵਰਨਮੈਂਟ ਕਰਦੀ ਐ ਉਹਦੇ ਬਾਰੇ ਸੋਚਿਓ ਜੇ ਕਿ ਸਾਥੋਂ ਅਸੀਂ ਜਿਹੜੇ ਹਥਿਆਰ ਚੱਕੀ ਵਰਦੇ ਅਸੀਂ ਕੋਈ ਹੋਰ ਨਾਰਾ ਦਿੱਤਾ ਅਸੀਂ ਕਿਹਾ ਕਿ ਆਹ ਰੜਕੇ ਪੰਜਾਬੀਆਂ ਦਾ ਖਾਲਸ ਪੰਜਾਬ ਬਣਾਈਏ ਖਾਲਸ ਕੀ ਆ ਖਾਲਸ ਵਾਰ-ਵਾਰ ਕਹਿ ਰਿਆ ਸ਼ੁੱਧ ਪਵਿੱਤਰ ਕਰਪਸ਼ਨ ਰਹਿਤ ਕੀ ਤੁਸੀਂ ਇਹ ਨਹੀਂ ਕਰਨਾ ਚਾਹੂंगे ਜੇ ਕਰਨਾ ਚਾਹੂंगे ਤਾਂ ਮਤੇ ਤੁਹਾਡੇ ਚ ਵੰਡੇ ਹੋਏ ਨੇ ਔਰ ਉਹ ਮਤਿਆਂ ਨੂੰ ਚੱਕ ਕੇ ਆਪ ਦੀਆਂ ਮੁਕੀਆਂ ਨੂੰ ਹਥਾਂ ਨੂੰ ਚੱਕ ਕੇ ਉਹਦਾ ਹੰਗਾਰਾ ਪਰਿਉਜੈ ਕਿ ਅਸੀਂ ਇਹ ਪੰਜ ਮਤਿਆਂ ਨੂੰ ਪਾਸ ਕਰਦੇ ਹਾਂ ਮੈਂ ਆ ਇੱਕ ਵਾਰੀ ਫੇਰ ਕਣਾਉਣਾ ਹੈ ਰੇਟ ਦਾ ਮਾਮਲਾ ਡੋਮਿਸਾਈਲ ਮਤਲਬ ਮੂਲ ਨਿਵਾਸੀ ਦਾ ਮਾਮਲਾ ਕਿ ਪੰਜਾਬ ਸਾਡਾ ਰਹੇ ਨਸ਼ੇ ਦਾ ਮਾਮਲਾ ਔਰ ਕਹਾਦਾ ਸੀ ਆਪਣਾ ਪਾਣੀਆਂ ਦਾ ਮਾਮਲਾ ਤੇ ਜਿਹੜਾ ਆਪਾਂ ਖੁਦ ਸਹੀ ਕਰ ਸਕਦੇ ਆ ਇੰਨਾ ਮਸਲਿਆਂ ਨੂੰ ਆਪਦੀਆਂ ਬਾਹਾਂ ਉਠਾ ਕੇ ਤੇ ਮੂਠੀਆਂ ਮੀਚ ਕੇ ਉਹਦਾ ਨਾਰਾ ਦਿਓ ਜੇ ਅਗਲੀ ਗੱਲ ਲੱਖਾਂ ਦੱਸਣ ਸਾਰੀ ਸੰਗਤ ਨੂੰ ਬੇਨਤੀ ਆ ਵੀ ਆਪਾਂ ਸਾਰੇ ਇੱਕ ਵਾਰੀ ਖੜੇ ਹੋ ਜੀਏ ਆਪੋ ਆਪਣੇ ਥਾਮਾਂ ਤੇ ਖੜੇ ਹੋ ਜੀਏ ਆਪਣੇ ਹੱਥ ਚ ਰੱਖਿਓ ਭਾਈ ਆਹਾ ਆਪਾਂ ਅੱਜ ਬਹੁਤ ਹੀ ਪਵਿੱਤਰ ਦਿਹਾੜੇ ਦੇ ਉੱਤੇ ਇਕੱਤਰ ਹੋਏ ਆ ਤੇ ਬਹੁਤ ਅਦਾਸ ਧਰਤੀ ਦੇ ਇਕੱਠੇ ਹੋਏ ਆ ਗੁਰੂ ਸਾਡੇ ਵੱਲ ਦੇਖਦਾ ਕੋਈ ਬੰਦਾ ਇਹ ਧਰਤੀ ਦੇ ਖੜ ਕੇ ਗਲਤ ਵਾਦਾ ਨਾ ਕਰਕੇ ਜਾਵੇ ਜੇ ਵਾਕਈ ਪੰਜਾਬ ਬਚਾਉਣਾ ਤਾਂ ਜੇ ਵਾਕਈ ਨਸਲਾਂ ਬਚਾਉਣੀਆਂ ਨੇ ਇਹ ਧਰਤੀ ਬਚਾਉਣੀ ਆ ਸੱਭਿਆਤਾ ਬਚਾਉਣੀ ਆ ਤਾਂ ਫਿਰ ਇਸ ਗੁਰੂ ਦੀ ਧਰਤੀ ਦੇ ਖੜੇ ਹੋ ਕੇ ਵहां ਖੜੀਆਂ ਕਰਕੇ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਸਮਰਪਿਤ ਹੋ ਕੇ ਆਪਣੀ ਧਰਤੀ ਆਪਣੀ ਕੌਮ ਨੂੰ ਆਪਣੀਆਂ ਰਸਲਾਂ ਨੂੰ ਇਹ ਵਾਅਦਾ ਕਰੋ ਵੀ ਅਸੀਂ ਕਿਸੇ ਫਰਿਸ਼ਤੇ ਦੀ ਢੀਕ ਨਹੀਂ ਕਰਾਂਗੇ ਅਸੀਂ ਆਪਣੀ ਬੋਲੀ ਬਚਾਉਣ ਲਈ ਅੱਗੇ ਆਵਾਂਗੇ ਆਪਣੇ ਪਾਣੀ ਬਚਾਉਣ ਲਈ ਅੱਗੇ ਆਵਾਂਗੇ ਆਪਣੀ ਧਰਤੀ ਬਚਾਉਣ ਲਈ ਅੱਗੇ ਆਵਾਂਗੇ ਆਪਣੇ ਇਤਿਹਾਸ ਨੂੰ ਬਚਾਉਣ ਲਈ ਅੱਗੇ ਆਵਾਂਗੇ ਜਿੱਥੇ ਕਿਤੇ ਜ਼ੁਲਮ ਹੁੰਦਾ ਧੱਕਾ ਹੁੰਦਾ ਖੜਾਂਗੇ ਵੀ ਲੜਾਂਗੇ ਵੀ ਬੋਲਾਂਗੇ ਵੀ ਤਿਆਰੋਂ ਬਾਈ ਆਪਾਂ ਪਿੱਛੇ ਹਟ ਜਾਨੇ ਆ ਦੇਖ ਲੋ ਬਾਹਾਂ ਬਾਹਾਂ ਖੜੀਆਂ ਕਰਕੇ ਅੱਜ ਸਾਰੇ ਮਤੇ ਪੜਨੇ ਆ ਤੇ ਆਪਣੇ ਤੋਂ ਸ਼ੁਰੂ ਕਰਕੇ ਆਪਣੇ ਪਰਿਵਾਰ ਤੋਂ ਸ਼ੁਰੂ ਕਰਕੇ ਜਵਾਕਾਂ ਤੋਂ ਸ਼ੁਰੂ ਕਰਕੇ ਪੰਜਾਬ 'ਚ ਲੈ ਕੇ ਜਾਣੇ ਆ ਜੇ ਵਾਕਈ ਚਾਹੁੰਦੇ ਆ ਨਹੀਂ ਤਾਂ ਫਿਰ ਆਪਾਂ ਰੈਲੀਆਂ ਕਰਦੇ ਰਵਾਂਗੇ ਸਾਡੇ ਵਰਗੇ ਬੋਲਦੇ ਰਹਿਣਗੇ ਸੁਣ ਕੇ ਘਰਾਂ ਨੂੰ ਤੁਰ ਜਾ ਕਰੋ ਕੋਈ ਫਾਇਦਾ ਨਹੀਂ ਭਾਈ ਨਿਕਲੋ ਯਾਰ ਜੇ ਆਪਾਂ ਚਾਹੁੰਦੇ ਆ ਕਿ ਪੰਜਾਬ ਬਚਿਆ ਰਹੇ ਬਾਹਾਂ ਖੜੀਆਂ ਕਰਕੇ ਬੋਲ ਦਿਓ ਆਪਾਂ ਜੇ ਕਰੇ ਪਹਿਲਾਂ ਮੈਂ ਬੋਲ ਦਿਆਂ ਕਿਹੜੇ-ਕਿਹੜੇ ਨੇ ਇੱਕ ਵਾਰੀ ਫੇਰ ਨਸ਼ਾ ਰੇਤ ਆਪਦਾ ਜਿਹੜਾ ਮੂਲ ਨਿਵਾਸੀ ਹੈ ਆਪਣਾ ਪਾਣੀ ਤੇ ਅਸੀਂ ਜੋ ਖੁਦ ਕਰਾਂਗੇ ਸਹਿਮਤ ਹੋ ਆਪਣੀ ਬੋਲੀ ਤੇ ਇਤਿਹਾਸ ਨਾਰਾ ਨਾ ਦਿਓ ਜਰਾ ਬੋਲੇ ਸੋਨਹਾਂ ਆਸ੍ਰੀ ਆਕਾਲ ਇੱਕ ਵਾਰੀ ਫੇਰ ਆਵਾਜ਼ ਨਹੀਂ ਪਈ ਆਵਾਜ਼ ਗੂੰਜਣੀ ਚਾਹੀਦੀ ਹੈ ਲਾਓ ਫੇਰ ਬੋਲੇ ਸੋਨਹਾਂ ਆਸ੍ਰੀ ਆਕਾਲ ਜਿਗਾਰੇ ਜਵੇ ਪਦੇ ਪਾਵੇ ਵੈਰ ਨੂੰ ਭੱਜਣ ਪਾਵੇ ਲੋੜਿਆ ਲੋਜ ਜਾਵੇ ਆਸ੍ਰੀ ਆਕਾਲ ਧੰਨਵਾਦ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਇੱਕ ਅਸੀਂ ਜ਼ਿਕਰ ਕਰ ਦਈਏ ਪ੍ਰਗਟ ਸਿੰਘ ਹੋਰਾਂ ਦਾ ਜਸਵੀਰ ਸਿੰਘ ਹੋਰਾਂ ਦਾ ਰੋਮਨ ਬਰਾੜ ਹੋਰਾਂ ਦਾ ਇਹ ਸਾਰੀ ਟੀਮ ਜਿਨ੍ਹਾਂ ਨੇ ਦਿਨ ਰਾਤ ਅਨਥਕ ਮਿਹਨਤ ਕੀਤੀ ਪਰ ਵਿਚਾਰਿਆਂ ਦੀ ਮਿਹਨਤ ਉਦੋਂ ਜਵਾਬ ਦੇਗੀ ਜਦੋਂ ਤੁਹਾਡਾ ਲਾਈਵ ਸਟ੍ਰੀਮ ਬੰਦ ਕਰਤਾ 20 ਵਾਰੀ ਮੈਨੂੰ ਦੱਸਿਆ ਇਹਨਾਂ ਨੇ ਆ ਕੇ ਆਂਦੇ ਬਾਈ ਜੀ ਗਵਰਨਮੈਂਟ ਨੇ ਜੈਮਰ ਲਾ ਤੇ ਬੰਦ ਕਰਤਾ ਮੈਂ ਪੁੱਛਿਆ ਕਿਸੇ ਹੋਰ ਦਾ ਵੀ ਆਂਦੇ ਨਹੀਂ ਸਿਰਫ ਸਾਡਾ ਮਿਹਰਬਾਨੀ ਤੁਹਾਡੇ ਸਾਰਿਆਂ ਦੀ ਬਾਬਾ ਜੀ ਮਿਹਰਬਾਨੀ ਔਰ ਨਾਲ ਰਲ ਕੇ ਤੁਹਾਡੇ ਚੱਲਾਂ ਜਿਹੜਿਆ ਨੇ ਪਨਾਲ ਦੀ ਸੇਵਾ ਕੀਤੀ ਉਹਨਾਂ ਦਾ ਬਹੁਤ ਬਹੁਤ ਨਹੀਂ ਤੁਸੀਂ ਬੋਲ ਨਹੀਂ ਮੈਂ ਨਹੀਂ ਮੈਂ ਨਹੀਂ ਮੈਂ ਨਹੀਂ ਹਾਂਜੀ